ਹਾਂਜੀ, ਕੀ ਹਾਲ ਚਾਲ ਹੈ ਜੀ? Harjinder Poultry farm channel ਦੇਖ ਰਹੇ ਸਾਰੇ ਵੀਰਾਂ ਦਾ ਧੰਨਵਾਦ। ਤੇ ਜਿਹੜੀ ਆ ਮਸ਼ੀਨ ਆਪਾਂ ਚਲਾਈ ਬੈਠੇ ਆ, ਬੱਚੇ ਕੱਢਦੀ ਆਂਡਿਆਂ ਚੋਂ ਇਹ। ਤੇ ਬਾਕੀ ਤੁਸੀਂ ਦੇਖ ਹੀ ਰਹੇ ਹੋ, ਸਾਰੇ ਵੀਰ ਭਰਾਵਾਂ ਨੂੰ ਪਤਾ ਹੀ ਆ ਹਨਾ, ਵੀ ਕਾਫੀ ਵੀਰ ਚਲਾਉਂਦੇ ਰਹਿੰਦੇ ਆ ਮਸ਼ੀਨਾਂ, ਤੇ ਕਈ ਅਣਜਾਣ ਹੁੰਦੇ ਆ ਵੀਰ ਜਿਹਨਾਂ ਨੂੰ ਨਹੀਂ ਪਤਾ ਹੁੰਦਾ ਹਨਾ। ਤੇ ਇਹ ਮਸ਼ੀਨ ਆ ਸੈਮੀ ਆਟੋ, ਇਹਦੇ ਵਿੱਚ ਆਂਡੇ ਆਪਾਂ ਨੂੰ ਆਪ ਘੁਮਾਉਣੇ ਪੈਂਦੇ ਆ। ਡਬਲ ਕੰਟਰੋਲਰ ਆ ਇਹ। ਜੇ ਕਈ ਵਾਰ ਕਿਸੇ ਸਮੇਂ ਇੱਕ ਮਤਲਬ ਖਰਾਬ ਹੋ ਜੇ ਕੰਟਰੋਲਰ, ਦੂਜੇ ਦੀ ਆਪਾਂ ਸੁੱਚ ਛੱਡ ਸਕਦੇ ਹਾਂ, ਜਿਹਦੇ ਨਾਲ ਆਂਡੇ ਖਰਾਬ ਨਹੀਂ ਹੁੰਦੇ। ਤੇ ਬਾਕੀ ਇਹ ਜਿਹੜੀ ਪਲਾਸਟਿਕ ਦੀ ਬੋਡੀ ਹੈਗੀ, ਇਹਦੇ ਵਿੱਚ ਜੇ ਕਈ ਵਾਰ ਲਾਈਟ ਉੱਡ ਜਾਵੇ ਤਾਂ ਇਹ 2-3 ਘੰਟੇ ਮਤਲਬ ਆਪਾਂ ਨੂੰ ਕਰ ਸਕਦੀ ਆ ਐਡਜਸਟਮੈਂਟ, ਵੀ 2-3 ਘੰਟੇ ਟੈਂਪਰੇਚਰ ਨਹੀਂ ਘਟੂਗਾ। ਤੇ ਬਾਕੀ ਇਹਦੇ ਵਿੱਚ ਹੋਰ ਕੀ ਖਾਸੀਅਤ ਆ ਵੀ ਇਹ ਟੁੱਟਣ ਭੱਜਣ ਦਾ ਡਰ ਮਤਲਬ ਘੱਟ ਜਾਂਦਾ ਆਪਾਂ ਨੂੰ। ਪਲਾਸਟਿਕ ਬੋਡੀ ਦੇ ਵਿੱਚ ਮਾੜਾ ਮੋਟਾ ਜੇ ਕਿਤੋਂ ਟੁੱਟਦੀ ਭੱਜਦੀ ਆ, ਉਹਦੇ ਨਾਲ ਥੋੜ੍ਹਾ ਐਡਜਸਟ ਹੋ ਜਾਂਦਾ, ਟੁੱਟਦੀ ਨਹੀਂ। ਫੋਮ ਵਾਲੀ ਬੋਡੀ ਟੁੱਟ ਜਾਂਦੀ ਆ, ਤੁਹਾਨੂੰ ਪਤਾ ਹੀ ਆ ਗੁੱਦ ਦਾ ਕਿੰਨਾ ਕੁ ਮਜ਼ਨਾ ਹੁੰਦਾ ਹੈ ਨਾ। ਤੇ ਬਾਕੀ ਇਹ ਡਬਲ ਕੰਟਰੋਲਰ ਆ, ਕਈ ਵਾਰ ਕਿਸੇ ਟਾਈਮ ਇੱਕ, ਹੁਣ ਤੁਸੀਂ ਦੇਖ ਰਹੇ ਹੋ ਜਿਵੇਂ ਕੱਟ ਮਾਰਦੀ ਆ ਇਹ, 38 'ਤੇ ਜਾ ਕੇ ਕੱਟ ਮਾਰ ਦਿੰਦੀ ਆ ਇਹ, ਤੇ 37.7 ਇਹਦਾ ਟੈਂਪਰੇਚਰ ਹੁੰਦਾ, 38 'ਤੇ ਜਾ ਕੇ ਹੁਣ ਕੱਟ ਮਾਰੀ ਬੈਠੀ ਆ ਇਹ, ਠੀਕ ਹੈ। ਤੇ ਬਾਕੀ ਹੋਰ ਵੀ ਜਾਣਕਾਰੀ, ਜਿਵੇਂ ਇਹਦੇ ਵਿੱਚ ਜਿਹੜਾ ਪਾਣੀ ਹੁੰਦਾ ਗਾ, ਪਾਣੀ ਇਹਦੇ ਵਿੱਚ ਸੁਬਾਹ ਸ਼ਾਮ ਆਪਾਂ ਨੂੰ ਧਰਨਾ ਹੀ ਪੈਂਦਾ ਗਾ, ਪਾਣੀ ਦਾ ਲੈਵਲ ਨਹੀਂ ਘਟਣਾ ਚਾਹੀਦਾ, ਹਿਊਮਿਡਿਟੀ ਕਹਿ ਦਿੰਦੇ ਜਿਹਨੂੰ ਆਪਾਂ। ਤੇ ਪਾਣੀ ਦਾ ਲੈਵਲ ਪੂਰਾ ਹੋਣਾ ਚਾਹੀਦਾ, ਟੈਂਪਰੇਚਰ ਪੂਰਾ ਮੇਨਟੇਨ ਹੋਣਾ ਚਾਹੀਦਾ, ਟੈਂਪਰੇਚਰ ਵਧਣਾ ਨਹੀਂ ਚਾਹੀਦਾ ਤੇ ਘਟਣਾ ਨਹੀਂ ਚਾਹੀਦਾ, ਠੀਕ ਹੈ। ਹੁਣ ਆਹ ਬੰਦ ਆ ਗਈ ਦੇਖੋ, ਤੇ ਜਦੋਂ ਟੈਂਪਰੇਚਰ ਘਟੂਗਾ 37.7 ਤੋਂ ਤੇ ਫੇਰ ਚੱਲ ਪੂਗੀ ਮਸ਼ੀਨ ਇਹ। ਇਹਦੇ ਵਿੱਚ ਸੈਮੀ ਆਟੋ ਦੇ ਵਿੱਚ ਆਪਾਂ ਨੂੰ ਆਂਡੇ ਆਪਣੇ ਹੱਥ ਨਾਲ ਘੁਮਾਉਣੇ ਪੈਂਦੇ ਹੈਗੇ, ਤੇ ਜਿਹੜੀ ਦੂਜੀ ਮਸ਼ੀਨ ਹੁੰਦੀ ਆ ਆਟੋ ਰੋਟੇਟ ਵਾਲੀ, ਉਹਦੇ ਵਿੱਚ ਉਹ ਆਪ ਹੀ ਆਂਡੇ ਘੁਮਾਉਂਦੀ ਆ ਇਹ। ਤੇ ਬਾਕੀ ਹੋਰ ਵੀ ਕਾਫੀ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਗਾ, ਤੇ ਸਮੇਂ ਸਮੇਂ 'ਤੇ ਆਪਾਂ ਵੀਡੀਓ ਪਾਉਂਦੇ ਰਹਿੰਦੇ ਹਾਂ, ਹੈ ਨਾ। ਤੇ ਅੱਜ ਆਪਣੀ ਮਸ਼ੀਨ ਲਾਈ ਨੂੰ, ਆਪਾਂ ਲਾਈ ਸੀਗੀ ਮਸ਼ੀਨ 20 ਤਰੀਕ ਨੂੰ ਮੇਰੇ ਖਿਆਲ ਦੇ ਵਿੱਚ, 20, 21, 22, ਅੱਜ 22 ਤਰੀਕ ਹੋ ਗਈ, 2-3 ਦਿਨ ਹੋ ਗਏ ਚਲਾਏ ਨੂੰ ਮਸ਼ੀਨ ਨੂੰ। ਤੇ ਆਂਡੇ ਵਿੱਚ ਆਪਣੇ ਲਾਏ ਵੇ ਆ, ਆਹ ਦੇਖੋ, 12-13 ਆਂਡੇ ਲਾਏ ਸੀਗੇ ਆਪਾਂ। ਤੇ ਆਹ ਦੇਖੋ ਬੋਲ ਪਾਣੀ ਵਾਲਾ, ਇਹ ਵੀ ਰੱਖਿਆ, ਇਹ ਵੀ ਹੁਣ ਬਦਲਾਂਗੇ ਪਾਣੀ, ਹਲਕਾ ਗੁਨਗੁਨਾ ਜਿਹਾ ਪਾਣੀ ਧਰਾਂਗੇ ਇਹਦੇ ਵਿੱਚ।
ਆਹ ਦੇਖੋ, ਇਹ ਆਪਾਂ 18 ਦਿਨਾਂ ਤੱਕ ਆਂਡੇ ਘੁਮਾਉਣੇ ਹੈਗੇ, 18 ਦਿਨਾਂ ਤੱਕ। 18 ਦਿਨਾਂ ਤੋਂ ਬਾਅਦ ਆਪਾਂ ਆਂਡੇ ਨਹੀਂ ਘੁਮਾਉਣੇ, ਫਿਰ ਬੱਚਾ ਨਿਕਲਣਾ ਸਟਾਰਟ ਹੋ ਜਾਂਦਾ। 18 ਦਿਨ ਤੱਕ ਆਪਾਂ ਆਂਡੇ ਘੁਮਾਉਣੇ ਆ। ਅਤੇ ਬਾਕੀ ਜਦੋਂ ਬੱਚਾ ਨਿਕਲ ਗਿਆ, ਬੱਚਾ ਜਦੋਂ ਚੰਗੀ ਤਰ੍ਹਾਂ ਡਰਾਈ ਹੋ ਗਿਆ, ਸੁੱਕ ਗਿਆ, ਤਾਂ ਉਦੋਂ ਬੱਚੇ ਨੂੰ ਮਸ਼ੀਨ 'ਚੋਂ ਬਾਹਰ ਕੱਢ ਲਓ। ਅਤੇ ਇੱਕ ਨਾ ਧਿਆਨ ਰੱਖਣਾ ਪੈਂਦਾ, ਜਦੋਂ ਬੱਚਾ ਨਿਕਲ ਜਾਂਦਾ ਮਸ਼ੀਨ ਦੇ ਵਿੱਚੋਂ, ਅਤੇ ਉਹ ਨਾ ਬੱਚਾ ਜਿਹੜੀ ਮਸ਼ੀਨ ਦੇ ਵਿੱਚ ਬੌਲ ਰੱਖਿਆ ਹੁੰਦਾ ਗਾ, ਉਹਦੇ ਵਿੱਚ ਬੱਚੇ ਡਿੱਗਣ ਲੱਗ ਜਾਂਦੇ ਆ ਪਾਣੀ ਦੇ ਵਿੱਚ। ਉਹ ਮਾੜਾ ਮੋਟਾ ਮਤਲਬ ਉਦੋਂ ਮੌਕੇ 'ਤੇ ਧਿਆਨ ਰੱਖ ਲਏ, ਜਾਂ ਪਾਣੀ ਬੌਲ ਵੱਡਾ ਭਰ ਕੇ ਰੱਖ ਦੇ ਜਾਂ ਪਾਣੀ ਚੱਕ ਦੇ, ਠੀਕ ਹੈ। ਅਤੇ ਉਹ ਪਾਣੀ ਦੇ ਵਿੱਚ ਡਿੱਗਣ ਤੋਂ ਬੱਚੇ ਨੂੰ ਮਾੜਾ ਜਿਹਾ ਬਚਾਅ ਰੱਖਣਾ ਪੈਂਦਾ ਗਾ। ਅਤੇ ਬਾਕੀ ਮਸ਼ੀਨ ਦੇ ਵਿੱਚ ਆਪਾਂ ਬੱਚੇ ਨੂੰ ਕੋਈ ਖਾਣ ਪੀਣ ਨੂੰ ਨਹੀਂ ਦੇਣਾ, ਬੱਚੇ ਨੂੰ ਕੁਛ ਨਹੀਂ ਹੁੰਦਾ। 72 ਘੰਟੇ ਤੱਕ ਬੱਚਾ ਬਿਨਾਂ ਖਾਧੇ ਪੀਤੇ ਰਹਿ ਸਕਦਾ ਹੈ, ਠੀਕ ਹੈ ਜੀ। ਅਤੇ ਬਾਕੀ ਹੋਰ ਵੀ ਜੇ ਕੋਈ ਜਾਣਕਾਰੀ ਲੈਣੀ ਆ ਮੁਰਗੀ ਫਾਰਮ ਬਾਰੇ, ਪੋਲਟਰੀ ਫਾਰਮ ਬਾਰੇ, ਦੇਸੀ ਪੋਲਟਰੀ ਫਾਰਮ ਬਾਰੇ, ਬਰੈਲਰ ਬਾਰੇ ਆਪਾਂ ਨੂੰ ਐਵੇਂ ਕੋਈ ਨੌਲੇਜ ਹੈ ਨਹੀਂ ਜ਼ਿਆਦਾ, ਅਤੇ ਦੇਸੀ ਪੋਲਟਰੀ ਬਾਰੇ ਜਾਣਕਾਰੀ ਲੈਣੀ ਆ ਤਾਂ ਆਪਣੇ ਨਾਲ ਨੰਬਰ 'ਤੇ ਕੰਟੈਕਟ ਕਰ ਸਕਦਾ WhatsApp 'ਤੇ, ਓਨਲੀ WhatsApp 'ਤੇ, ਕਾਲ ਨਹੀਂ ਚੱਕੀ ਜਾਂਦੀ। ਅਤੇ ਇਹ ਇਨਕੂਬੇਟਰ ਬਾਰੇ ਜਾਣਕਾਰੀ ਆ। ਅਤੇ ਅੱਜ 3-4 ਦਿਨ ਹੋ ਗਏ ਆਪਾਂ ਨੂੰ, ਪਹਿਲਾਂ ਵੀ ਆਪਾਂ ਬੱਚੇ ਕਢਵਾਏ ਇਨਕੂਬੇਟਰ ਤੋਂ, ਅਤੇ ਐਤਕੀ 12-13 ਅੰਡੇ ਧਰੇ ਸੀਗੇ, ਛੋਟੇ ਸੀਗੇ ਅੰਡੇ ਕੋਲ ਆਪਣੇ ਕੋਲੇ, ਆਪਾਂ ਮੁਰਗੀਆਂ ਮਰਗੀਆਂ ਵੇਚਤੀਆਂ ਸੀਗੀਆਂ। ਅਤੇ ਐਤਕੀ ਆਪਾਂ ਥੋੜ੍ਹੇ ਅੰਡੇ ਕਢਵਾਏ ਹੈਗੇ, ਲਾਏ ਸੀਗੇ, ਹੋਰ ਲਾ ਦਿਆਂਗੇ ਅੰਡੇ ਕਾਫੀ। ਅਤੇ ਸਮੇਂ ਸਮੇਂ 'ਤੇ ਆਪਾਂ ਵੀਡੀਓ ਪਾਉਂਦੇ ਰਵਾਂਗੇ। ਚੈਨਲ ਆਪਣਾ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ। ਇਨਕਿਊਬੇਟਰ ਮਸ਼ੀਨ ਬਾਰੇ ਜਾਣਕਾਰੀ ਲੈਣ ਵਾਸਤੇ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ।